ਅੰਮ੍ਰਿਤਸਰ ਦੇ ਮਾਡਲ ਟਾਊਨ ਮੰਦਿਰ ਦੇ ਵਿੱਚ ਇੱਕ ਪੁਜਾਰੀ ਦੇ ਉੱਤੇ ਮੌਜੂਦ ਇੱਕ ਵਿਅਕਤੀ ਵਿਚਕਾਰ ਝਗੜਾ ਹੋ ਗਿਆ। ਇਹ ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਅਤੇ ਇੰਟਰਨੈਟ ਤੇ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਗਈ। ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਦੋਵਾਂ ਧਿਰਾਂ ਵਿਚਕਾਰ ਝਗੜਾ ਹੋਣ ਤੋਂ ਬਾਅਦ ਮਾਮਲਾ ਹੱਥੋਂ-ਪਾਈ ਤੱਕ ਜਿਹੜਾ ਕਿ ਪਹੁੰਚ ਗਿਆ ਸੀ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਸ਼ਹਿਰ ਦੇ ਕਈ ਹਿੰਦੂ ਸੰਗਠਨ ਪੁਜਾਰੀ ਦੇ ਸਮਰਥਨ ਦੇ ਵਿੱਚ ਆਏ ਨੇ। ਇਸ ਘਟਨਾ ਦੀ ਸਖਤ ਨਿੰਦਾ ਕੀਤੀ ਉਹਨਾਂ ਵੱਲੋਂ। ਉਹਨਾਂ ਨੇ ਕਿਹਾ ਕਿ ਜਦੋਂ ਉਕਤ ਪੁਜਾਰੀ ਮੰਦਿਰ ਦੇ ਵਿੱਚ ਖੜਾ ਸੀ ਤਾਂ ਉਸਦੇ ਮੱਥਾ ਟੇਕਣ ਆਏ ਇੱਕ ਵਿਅਕਤੀ ਦੇ ਵਿਚਕਾਰ ਜਿਹੜਾ ਕਿ ਝਗੜਾ ਹੋਇਆ। ਬਹਿਸ ਦੌਰਾਨ ਉਕਤ ਕਾਰੋਬਾਰੀ ਨੇ ਪੁਜਾਰੀ ਨੂੰ ਧੱਕਾ ਮਾਰਿਆ ਤੇ ਮਾਹੌਲ ਤਣਾਅਪੂਰਨ ਹੋ ਗਿਆ। ਉਹਨਾਂ ਨੇ ਕਿਹਾ ਕਿ ਮੰਦਿਰ ਕੰਪਲੈਕਸ ਦੇ ਵਿੱਚ ਪੁਜਾਰੀ ਨਾਲ ਹੋਈ ਹੱਥੋਂ-ਪਾਈ ਸ਼ਰਮਨਾਕ ਘਟਨਾ ਹੈ। ਇਸ ਮਾਮਲੇ ਦੇ ਵਿੱਚ ਕਮੇਟੀ ਨੇ ਵੀ ਚੁੱਪੀ ਤੇ ਸਵਾਲ ਉਠਾਏ ਨੇ। ਉਹਨਾਂ ਨੇ ਕਿਹਾ ਕਿ ਮੰਦਿਰ ਦੀ ਕਮੇਟੀ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਕਿਉਂ ਨਹੀਂ ਕਰਦੀ ਅਤੇ ਕਾਰਵਾਈ ਵਿਰੁੱਧ ਜਿਹੜਾ ਕਿ ਕਾਰੋਬਾਰੀ ਵਿਰੁੱਧ ਸਖਤ ਕਾਰਵਾਈ ਉਹਨਾਂ ਨੂੰ ਕਰਨੀ ਚਾਹੀਦੀ ਸੀ, ਪਰ ਮੰਦਿਰ ਕਮੇਟੀ ਨੇ ਚੁੱਪੀ ਸਾਧੀ ਹੋਈ ਹੈ। ਤਾਂ ਹਿੰਦੂ ਸੰਗਠਨਾਂ ਨੇ ਲੋਕਾਂ ਦੇ ਵਿਸ਼ਵਾਸ ਨੂੰ ਠੇਸ ਜਿਹੜੀ ਹੈ ਕਿ ਪਹੁੰਚਾਈ ਹੈ। ਹਿੰਦੂ ਸੰਗਠਨਾਂ ਨੇ ਅਜਿਹਾ ਕਿਹਾ ਕਿ ਅਜਿਹਾ ਨਹੀਂ ਹੋਣਾ ਚਾਹੀਦਾ ਸੀ।
ਕਿਸ ਤਰ੍ਹਾਂ ਵੇਖਦੇ ਜਿਹੜੀ ਬੇਅਦਬੀ ਹੋਈ ਹੈ, ਜਿਹੜਾ ਘਟਨਾਕ੍ਰਮ ਵਾਪਰਿਆ?
ਦੇਖੋ ਜੀ, ਮੈਂ ਤੇ ਅੱਗੇ ਵੀ ਦੱਸਿਆ ਵਾ ਕਿ ਕੱਲ ਦੀ ਇਹ ਘਟਨਾ ਹੋਈ ਆ। ਮੰਦਰ ਸੁਸਾਇਟੀ ਨੇ ਅੱਜ ਤੱਕ ਵੀ ਕੋਈ ਵੀ ਡਿਸੀਜਨ ਨਹੀਂ ਲਿਆ। ਇਹਨਾਂ ਨੂੰ ਚਾਹੀਦਾ ਸੀ ਕਿ ਜੇ ਮੰਦਰ ਦੇ ਵਿੱਚ ਕੋਈ ਬੇਅਦਬੀ ਹੋਈ ਆ ਤੇ ਬੇਅਦਬੀ ਦਾ ਕੋਈ ਨਾ ਕੋਈ ਡਿਸੀਜਨ ਲੈਂਦੇ, ਪ੍ਰੈਸ ਕਾਨਫਰੰਸ ਦੇ ਜ਼ਰੀਏ ਉਹਨੂੰ ਸਰਜਾਨੀ ਕਰਦੇ ਜੇ ਉਹਨੇ ਮਾਫੀ ਮੰਗੀ ਆ। ਤੇ ਇਹ ਬੜੀ ਮੰਦਭਾਗੀ ਘਟਨਾ ਆ। ਇਹ ਘਟਨਾ ਬਾਰ-ਬਾਰ ਅਸੀਂ ਬਰਦਾਸ਼ਤ, ਹਿੰਦੂ ਤੱਤਵ ਜਿਹੜਾ ਇਹ ਬਾਰ-ਬਾਰ ਇਸ ਘਟਨਾ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਜੇ ਦੇਖਿਆ ਤੁਸੀਂ ਕੱਲ ਦੀ ਗੱਲ ਕਹਿ ਰਹੇ ਜੇ, ਅੱਜ ਸੀਸੀਟੀਵੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿਹੜਾ ਹਿੰਦੂ ਸਮਾਜ ਜਿਹੜਾ ਗੁੱਸੇ ਦੀ ਲਹਿਰ ਦੇਖੀ।
ਦੇਖੋ ਜੀ, ਹੌਲੀ ਹੌਲੀ ਜਿੰਨਾ ਜਿਹੜੇ ਜਿਹੜੇ ਲੋਕ ਹੌਲੀ ਹੌਲੀ, ਦੇਖੋ ਕੱਲ ਰੱਖੜੀ ਦਾ ਤਿਉਹਾਰ ਆ, ਸਾਰੇ ਲੋਕ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਆ, ਕੰਮਕਾਰ ਤੇ ਅੱਜ ਕੱਲ੍ਹ ਰਹਿ ਨਹੀਂ ਗਏ। ਜਿਹੜਾ ਜਿਹੜਾ ਉਸ ਵੀਡੀਓ ਨੂੰ ਦੇਖ ਰਿਹਾ ਵਾ, ਜਿਸ ਤਰ੍ਹਾਂ ਮੈਂ ਵੇਖੀ ਆ, ਮੈਂ ਵੀ ਬਿਜ਼ੀ ਸੀ ਆਪਣੇ ਕੰਮ ਦੇ ਵਿੱਚ ਤੇ ਮੈਂ ਪ੍ਰੈਸ ਕਾਨਫਰੰਸ ਤੁਹਾਡੇ ਜ਼ਰੀਏ ਸੱਦ ਲਈ ਆ। ਹੋਰ ਵੀ ਲੋਕ, ਹੋਰ ਵੀ ਹਿੰਦੂ ਤੱਤਵ ਜੇ ਲੋਕ ਸਾਡੇ ਸਮਾਜ ਦੇ ਚੰਗੇ ਕੰਮ ਕਰਨ ਵਾਲੇ ਇਹ ਦੇਖਣਗੇ ਤੇ ਮੇਰੀ ਉਹਨਾਂ ਅੱਗੇ ਦਰਖਾਸਤ ਆ ਕਿ ਇਹਨਾਂ ਦੇ ਬਰਖਲਾਫ ਧਰਨੇ ਲਾਏ ਜਾਣ ਤੇ ਇਹਨਾਂ ਦੇ ਬਰਖਲਾਫ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ ਕਿ ਮਾਫੀ ਦਿੱਤੀ ਗਈ ਜਾਂ ਕਿ ਉਹਨੂੰ ਦਿੱਤਾ ਕਮੇਟੀ ਨੇ?
ਜੇ ਉਹਨੇ ਮਾਫੀ ਮੰਗ ਲਈ ਹੈ ਜਾਂ ਇਹਨਾਂ ਨੇ ਮਾਫੀ ਦੇ ਦਿੱਤੀ ਤਾਂ ਉਹਨੂੰ ਸਰਜਾਨੀ ਕਰਨ, ਉਹਨੂੰ ਖੁੱਲੇ ਚ ਲਿਆਉਣ, ਪ੍ਰੈਸ ਕਾਨਫਰੰਸ ਕਰਨ। ਇਹ ਤੇ ਇਹਨਾਂ ਨੂੰ ਪਤਾ ਹੋਊਗਾ ਨਾ ਕਿ ਇਹਨਾਂ ਨੇ ਮਾਫੀ ਦਿੱਤੀ ਜਾਂ ਨਹੀਂ ਦਿੱਤੀ। ਸੰਗਤ ਦੇ ਵਿੱਚ ਪੂਰਾ ਰੋਸ਼ ਆ, ਪਬਲਿਕ ਦੇ ਵਿੱਚ ਪੂਰਾ ਰੋਸ਼ ਆ। ਇਸ ਚੀਜ਼ਾਂ ਨੂੰ ਬਰਦਾਸ਼ਤ ਕਿਸੇ ਵੀ